ਜੀ, ਪਿੰਡ ਮਹਿਮਾ ਸਰਜਾ ਦੇ ਬਾਬਾ ਜੀਵਨ ਸਿੰਘ ਗੁਰਦੁਆਰਾ ਕੋਲ ਦੀ ਵੀਡੀਓ ਆ, ਜਿੱਥੋਂ ਦੀ ਕੋਟ ਭਾਈ ਰਜਵਾਹਾ ਟੱਪਦਾ ਹੈ, ਪਰ ਕਿਸੇ ਘਟੀਆ ਇਨਸਾਨ ਵੱਲੋਂ ਇੱਕ ਹਰਕਤ ਕੀਤੀ ਗਈ ਹੈ ਕਿ ਵੱਛੀ ਮਰੀ ਹੋਣ ਤੋਂ ਬਾਅਦ ਵੀ ਇਸ ਰਜਵਾਹੇ ਵਿੱਚ ਸਿੱਟ ਦਿੱਤੀ ਗਈ ਹੈ। ਸਰਕਾਰ ਵੱਲੋਂ ਥੋੜਾ ਬਹੁਤਾ ਪਾਣੀ ਛੱਡਿਆ ਗਿਆ ਸੀ ਤਾਂ ਜੋ ਵਾਟਰ ਬਾਕਸਾਂ ਨੂੰ ਸਪਲਾਈ ਦਿੱਤੀ ਜਾ ਸਕੇ, ਪਰ ਇਹ ਘਿਨਾਉਣੀ ਹਰਕਤ ਪਤਾ ਨਹੀਂ ਕਿਸ ਵੱਲੋਂ ਕੀਤੀ ਗਈ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕਦੋਂ ਕੁ ਦੀ ਇਹ ਗੱਲ ਹੈ ਜੀ?
ਇਹ ਅੱਜ ਸੁਬਾਹ ਦੀ ਗੱਲ ਹੈ ਜੀ।
ਅੱਛਾ।
ਬਾਰਾਂ ਤੋਂ ਬਾਅਦ ਦਾ ਪਹਿਲਾਂ।
ਬਾਰਾਂ ਤੋਂ ਬਾਅਦ, ਹਾਂ।
ਹਾਂ, ਪਹਿਲਾਂ ਅਸੀਂ ਲੰਗਰ ਲਾਇਆ ਇੱਥੇ, ਉਦੋਂ ਕੁਝ ਨਹੀਂ ਸੀ।
ਹਾਂਜੀ। ਹਾਂ,
ਅੱਛਾ ਜੀ।
ਹਾਂ, ਤੇ ਬਾਰਾਂ ਤੋਂ ਬਾਅਦ ਦੁਪਹਿਰੇ ਸੱਟ ਕੇ ਗਿਆ ਕੋਈ।
ਤੇ ਅਣਪਛਾਤੇ ਬੰਦੇ ਆ, ਸਾਨੂੰ ਬਾਅਦ ਤੋਂ ਬਾਅਦ ਵੇਖੀ ਅਸੀਂ।
ਆਹ ਵੇ ਲੀਆਂ ਪਈਆਂ ਤੁਹਾਡੇ ਸਾਹਮਣੇ ਟਰਾਲੀ 'ਚ।
ਹਾਂ, ਲੀਹਾਂ ਟਰਾਲੀ ਲੀਹਾਂ ਪਈਆਂ, ਟਰਾਲੀ 'ਚ ਲਾਈ ਹੈ।
ਟਰੈਕਟਰ ਤੇ ਟਰਾਲੀ ਤੇ ਸੱਟ ਕੇ ਗਿਆ ਜੀ।
ਹਾਂ।
ਅੱਛਾ ਅੱਛਾ।
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਗਾਂਹ ਪਿਛਾਂਹ ਖਤਾਨਾਂ 'ਚ ਸਿੱਟ ਦਿੰਦੇ, ਪਾਣੀ 'ਚ ਕਿਉਂ ਸਿੱਟਦੇ ਨਾਲੇ ਗੁਰਦੁਆਰਾ ਗੁਰਦੁਆਰੇ ਸਾਹਮਣੇ ਮੂਹਰੇ ਸਿੱਟਤੀ, ਗੁਰਦੁਆਰਾ ਸਾਹਿਬ ਨੂੰ ਕੱਲ੍ਹ ਨੂੰ ਮੁਸਕ ਆਊਗਾ, ਇੱਥੇ ਭੈੜਾ
ਦੱਬ ਦੁੱਬ ਦਿੰਦੇ ਕੀ ਪਾਪ ਲੈਤਾ ਇੱਥੇ।
ਹਾਂ, ਪੁਲ ਦੇ ਉੱਤੇ ਆ।
ਲੱਗੂਗਾ, ਕੁੱਤੇ ਬਿੱਲੇ ਗਿੱਝਣਗੇ, ਪੁਲ ਦੇ ਉੱਤੇ ਹੈ। ਫਿਰ ਪਾਣੀ ਪ੍ਰਦੂਸ਼ਣ ਹੋ ਗਿਆ, ਪਣ- ਪਾਣੀ ਦਾ ਬਹੁਤ ਬੁਰਾ ਹਾਲ ਹੋ ਜਾਊਗਾ। ਪਾਣੀ ਪੀਣ ਵਾਸਤੇ ਛੱਡਿਆ ਸੀ ਉਹ, ਇਹਦੇ ਵਿੱਚ ਇਹੋ ਜਿਹੇ ਗੰਦ ਪਹਿਲਾਂ ਸੁੱਟ- ਸਿੱਟਣ ਲੱਗ ਗਏ ਤਾਂ ਬਹੁਤ ਮਾੜੀ ਗੱਲ ਹੈ ਇਸ ਦਾ।
ਠੀਕ। ਪਿੰਡ ਮਹਿਮਾ ਸਰਜਾ ਦੇ ਕੋਟ ਭਾਈ ਰਜਵਾਹੇ ਵਿੱਚ ਬਾਬਾ ਜੀਵਨ ਸਿੰਘ ਗੁਰਦੁਆਰਾ ਕੋਲ ਕੋਈ ਰਜਵਾਹੇ ਦੇ ਵਿੱਚ ਮਰੀ ਵੱਛੀ ਸਿੱਟ ਗਿਆ, ਜੋ ਕਿ ਬਹੁਤ ਹੀ ਜ਼ਿਆਦਾ ਘਿਨਾਉਣੀ ਹਰਕਤ ਕੀਤੀ ਹੈ।